ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਰਾਜਵੀਰ ਕੌਰ, Nayara Khalsa ਚੈਨਲ ਤੋਂ। ਅਸੀਂ ਗੁਰਦੁਆਰਾ Baba Bota Singh ji, Baba Garja Singh Ji ਦੇ ਦਰਸ਼ਨਾਂ ਤੋਂ ਹੋ ਕੇ ਆਏ। ਸੋਚਿਆ ਕਿ ਇਸ ਦੀ ਇੱਕ ਵੀਡੀਓ ਬਣਾਵਾਂ ਤਾਂ ਜੋ ਤੁਸੀਂ ਵੀ ਵੀਡੀਓ ਨੂੰ ਦੇਖ ਕੇ ਇਸ ਗੁਰਦੁਆਰਾ ਸਾਹਿਬ ਵਿਖੇ ਦਰਸ਼ਨਾਂ ਲਈ ਆ ਸਕੋ। ਚਲੋ ਕਰਦੀ ਹਾਂ ਸ਼ੁਰੂ ਇਸ ਦਾ ਇਤਿਹਾਸ। 1796 ਈਸਵੀ ਵਿੱਚ ਜਦੋਂ ਭਾਈ ਮਨੀ ਸਿੰਘ ਜੀ ਦੀ ਸ਼ਹੀਦੀ ਦਾ ਬਦਲਾ ਲੈਣ ਲਈ ਸਿੰਘ ਜਿਹੜੇ ਸੀ ਨਾ, ਉਹ ਪੰਜਾਬ ਵਿੱਚ ਬਾਬਾ ਦੀਪ ਸਿੰਘ ਜੀ ਦੀ ਅਗਵਾਈ ਹੇਠ ਆਏ ਸਨ। ਉਹਨਾਂ ਸਿੰਘਾਂ ਵਿੱਚੋਂ ਹੀ Baba Bota Singh ji ਤੇ Baba Garja Singh ji ਵੀ ਨਾਲ ਆਏ ਸਨ। ਬਾਬਾ ਦੀਪ ਸਿੰਘ ਜੀ ਦੀ ਸ਼ਹੀਦੀ ਤੋਂ ਬਾਅਦ ਜਿਹੜੇ ਸਿੰਘ ਸੀ ਨਾ, ਉਹ ਵੱਖ-ਵੱਖ ਥਾਵਾਂ ਤੇ ਚਲੇ ਗਏ ਸਨ। Baba Bota Singh ji ਤੇ Baba Garja Singh ji ਤਰਨ ਤਾਰਨ ਦੇ ਨੇੜੇ ਕਿਸੇ ਜਗ੍ਹਾ ਤੇ ਬੈਠੇ ਵੇਖ ਲੰਘਦੇ ਹੋਏ ਦੋ ਮੁਸਲਮਾਨ ਇੱਕ ਦੂਜੇ ਨੂੰ ਕਹਿਣ ਲੱਗੇ। ਪਹਿਲੇ ਮੁਸਲਮਾਨ ਨੇ ਕਿਹਾ ਕਿ ਸਿੰਘ ਕਿੱਥੋਂ ਆਏ ਨੇ? ਦੂਜੇ ਮੁਸਲਮਾਨ ਨੇ ਕਿਹਾ ਕਿ ਸਿੰਘ ਤਾਂ ਕੋਈ ਰਿਹਾ ਹੀ ਨਹੀਂ, ਇਹ ਤਾਂ ਕੋਈ ਗੀਧੀ ਹੈ। ਇਹ ਸੁਣ ਕੇ ਸਿੰਘਾਂ ਨੂੰ ਜੋਸ਼ ਆਇਆ ਤੇ ਉਹ ਸੜਕ ਵਿੱਚ ਜਾ ਕੇ ਗੱਡੇ ਉੱਪਰ ਆਨਾ ਤੇ ਖੋਤੇ ਉੱਪਰ 1 ਟਕੇ ਦਾ ਟੈਕਸ ਲਾ ਕੇ ਉਗਰਾਉਣ ਲੱਗ ਪਏ। ਇਸੇ ਤਰ੍ਹਾਂ 10 ਤੋਂ 12 ਦਿਨ ਟੈਕਸ ਉਗਰਾਉਂਦੇ ਰਹੇ ਤੇ ਰੋਕਣ ਵਾਲਾ ਕੋਈ ਨਾ ਆਇਆ। ਫਿਰ Baba Bota Singh ji ਨੇ ਚਿੱਠੀ ਵਿੱਚ ਕਿਸੇ ਸਿੰਘ ਕੋਲੋਂ ਲਿਖਵਾਇਆ ਕਿ ਬੋਤਾ ਹੱਥ ਹੈ ਸੋਟਾ ਰਾਹ ਖੜੋਤਾ, ਆਨਾ ਲਾਇਆ ਗੱਡੇ ਨੂੰ, ਪੈਸਾ ਲਾਇਆ ਖੋਤਾ। ਆਖੀ ਭਾਬੀ ਖਾਨੋ, ਤੇਰਾ ਦੇਵਰ ਹੈ ਸਿੰਘ ਬੋਤਾ। ਫਿਰ ਲਾਹੌਰ ਦੇ ਸੂਬੇ ਜ਼ਕਰੀਆ ਖਾਨ ਨੂੰ ਇਹ ਚਿੱਠੀ ਭੇਜੀ, ਜਿਸ ਨੂੰ ਪੜ੍ਹ ਕੇ ਸੂਬੇ ਦੇ ਲਾਹੌਰ ਵਿੱਚੋਂ ਫੌਜ ਭੇਜੀ। ਇਸ ਸਥਾਨ ਤੇ ਜਿੱਥੇ ਹੁਣ ਗੁਰਦੁਆਰਾ Baba Bota Singh Baba Garja Singh ਹੈ, ਉੱਥੇ ਦੋਵੇਂ ਸਿੰਘ Baba Bota Singh ji ਤੇ Baba Garja Singh ji ਨੇ ਪਿੱਠਾਂ ਜੋੜ ਕੇ ਆਹੂ ਲਾਏ ਤੇ ਮੁਕਾਬਲਾ ਕਰਦੇ ਹੋਏ ਚੜ੍ਹਦੀ ਕਲਾ ਵਿੱਚ ਸ਼ਹੀਦ ਹੋ ਗਏ ਸਨ। ਮੈਨੂੰ ਉਮੀਦ ਹੈ ਕਿ ਇਹ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਹੋਵੇਗੀ ਤੇ ਤੁਸੀਂ ਨੈਕਸਟ ਟਾਈਮ ਇਸ ਗੁਰਦੁਆਰਾ Baba Bota Singh ji, Baba Garja Singh Ji ਦੇ ਦਰਸ਼ਨਾਂ ਲਈ ਜ਼ਰੂਰ ਪ੍ਰੋਗਰਾਮ ਬਣਾਓਗੇ ਤੇ ਇਸ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਇੱਕ ਚੰਗਾ ਜਿਹਾ ਕਮੈਂਟ ਜ਼ਰੂਰ ਕਰਕੇ ਜਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।